ਕਿਸੇ ਦਾ ਹੱਕ ਮਾਰਨਾ ਕਿਸੇ ਤਲਤੇ ਵੀ ਕਿਸੇ ਨੂੰ ਝੋਟ ਪਹੁੰਚਾਣੀ ਜਾਂ ਛੋਟੀ ਹੈ ਜਾਂ ਬੁਰੀ ਜੋ ਹੈ ਵੱਡੀ ਹੈ ਬੁਰਾਈ ਕਰਮ ਹੈ ਆਰਥਿਕ ਝੋਟ ਪਹੁੰਚਾਣੀ ਸਮਾਜਿਕ ਝੋਟ ਪਹੁੰਚਾਣੀ ਸਰੀਰਿਕ ਝੋਟ ਪਹੁੰਚਾਣੀ ਪਰ ਦੂਜੇ ਨੂੰ ਝੋਟ ਪੁਚਾ ਕੇ ਮਨ ਨੂੰ ਖੁਸ਼ ਹੁੰਦਾ ਹੈ ਆਪਣੇ ਨੂੰ ਝੋਟ ਪਹੁੰਚੇ ਦੇ ਦੁਖੀ ਹੁੰਦਾ ਹੈ ਦੁਖੀ ਹੁੰਦਾ ਹੈ ਤਾਂ ਬੁਰਾ ਕਰਮ ਤੇ ਜਗਤ ਦੇ ਚ ਵੱਧਾ ਜਾ ਰਿਹਾ ਹੈ ਸਾਰੇ ਜਗਤ ਵਿੱਚ ਦੁੱਖ ਵੱਧਦਾ ਜਾ ਰਿਹਾ ਹੈ ਦੁੱਖ ਵੱਧਦਾ ਜਾ ਰਿਹਾ ਹੈ ਮਨੁੱਖ ਛੋਟੀ ਛੋਟੀ ਥਾਂ ਤੇ ਸਾਵਧਾਨ ਨਹੀਂ ਆਉਂਦਾ ਮਹਾਰਾਜ ਕਹਿੰਦੇ ਨੇ ਸਾਵਧਾਨ ਹੋ ਨਰ ਅਚੇਤ ਪਾਪ ਤੇ ਡਰ ਰਹਿ ਆਮ ਸਜਣਾ ਨੂੰ ਇਸ ਪੰਕਤੀ ਨੂੰ ਵੀ ਪੜਨ ਦੇ ਚ ਮਗਲਤਾ ਲੱਗ ਜਾਂਦਾ ਹੈ ਭਈ ਅਚੇਤ ਪਾਪ ਤੋਂ ਡਰ ਪਾਪ ਕਿੱਥੇ ਅਚੇਤ ਹੋਵੇਗਾ ਕਰਤਾ ਪਾਪ ਦਾ ਕੌਣ ਹੈ ਅਸੀਂ ਆ ਉਹਨੂੰ ਆਖਿਆ ਜਾ ਰਿਹਾ ਹੈ ਇਹ ਅਚੇਤ ਮਨੁੱਖ ਪਾਪ ਤੋਂ ਡਰ ਨਰ ਅਚੇਤ ਏ ਅਚੇਤ ਬੰਦੇ ਏ ਨਾ ਸਮਝ ਬੰਦੇ ਪਾਪ ਤੋਂ ਡਰ ਕਿਸੇ ਨੂੰ ਚੋਟ ਨਾ ਪੁਜੇ ਕਿਉਂ ਪੁਚਾਈ ਗਈ ਚੋਟ ਕਈ ਗੁਣਾ ਵਜਣੀ ਹੋ ਕੇ ਵਾਪਸ ਆਏਗੀ ਤੈਨੂੰ ਲੱਗੇਗੀ ਰੱਬੀ ਨਿਯਮ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਚ ਹੱਥ ਨਾ ਆਵੇ ਜੋ ਤੂੰ ਜਗਤ ਨੂੰ ਦੇ ਰਿਹਾ ਹੈ ਇਹੀ ਪਲਟ ਕੇ ਵਾਪਸ ਆਏਗਾ ਮੈਂ ਰੋ ਰਿਹਾ ਤਾਂ ਮੈਂ ਜ਼ਰੂਰ ਕਈਆਂ ਨੂੰ ਰੁਲਾਇਆ ਹੋਵੇਗਾ ਹੋ ਗਈਏ ਮੇਰੀ ਬੇਇੱਜ਼ਤੀ ਜ਼ਰੂਰ ਮੈਂ ਕਿਸੇ ਦੀ ਬੇਇੱਜ਼ਤੀ ਕੀਤੀ ਹੋਣੀ ਹੈ ਇਤੇ ਦਿੱਤਾ ਲਈਏ ਆਪਣਾ ਕਿੱਕਰੀ ਉਗ ਪੈਨੇ ਕੰਡੇ-ਕੰਡੇ ਤੂੰ ਮੈਂ ਕਿਕਰਾਂ ਦਾ ਹੀ ਬੀਜ ਬੋਇਆ ਹੋਵੇਗਾ ਮਿਲ ਗਏ ਨੇ ਮੈਨੂੰ ਅੰਗੂਰ ਤੂੰ ਮੈਂ ਜ਼ਰੂਰ ਅੰਗੂਰ ਦੀ ਸ਼ਾਖ ਲਾਈ ਹੋਵੇਗਾ ਉਹਦਾ ਬੂਟਾ ਲਾਇਆ ਹੋਵੇਗਾ ਬਾਬਾ ਫਰੀਦ ਕਹਿੰਦੇ ਨੇ ਪੜ ਕੀ ਸਮਝਾਈਏ ਸੁਣੋ ਲੋੜੇ ਦਾਖ ਬਿਜੌਰੀਆਂ ਬਲਿਚਿਸਤਾਨ ਦਾ ਇਲਾਕਾ ਬਿਜੌਰ ਦਾ ਇਲਾਕਾ ਉਥੋਂ ਦੀ ਦਾਖ ਬੜੀ ਮਸ਼ਹੂਰ ਸੀ ਉਥੋਂ ਦੀ ਦਾਖ ਬੜੀ ਸਵਾਦਲੀ ਕਿਸ਼ਮਿਸ਼ ਤੇ ਬਾਬਾ ਫਰੀਦ ਕਹਿੰਦੇ ਨੇ ਮੰਗ ਦਾ ਉਥੇ ਬਿਜੌਰੀ ਦਾਖ ਹੈ ਲੋੜੇ ਦਾਖ ਬਿਜੌਰੀਆਂ ਪਰ ਕਿਕਰ ਬੀਜੇ ਜੱਟ ਬੂਟਾ ਕੇ ਕਰਦਾ ਲੰਦਾ ਮੰਗਦਾ ਬਿਜੌਰੀ ਅੰਗੂਰ ਹੈ ਲੋੜੇ ਦਾਖ ਬਿਜੌਰੀਆਂ ਕਿਕਰ ਵੀਜੇ ਜੱਟ ਹੰਡੇ ਉਨ ਕਤਾਏਂਦਾ ਪੈਂਦਾ ਲੋੜੇ ਪੱਠ ਕੌਣ ਦਸੇ ਜੋ ਤੂੰ ਬੀਜ ਰਿਹਾ ਉਹ ਤੈਨੂੰ ਹੀ ਖਾਣਾ ਪਏਗਾ ਆਪ ਬੀਜ ਆਪੇ ਹੀ ਖਾਏ ਇਤੇ ਜਿਹੜਾ ਵੀਜੇ ਸੋ ਲੋਣੇ ਕਰਮਾਂ ਸੰਧੜਾ ਖੇ 4-5 ਸਾਲ ਪਹਿਲੇ ਦੀ ਘਟਨਾ ਅੰਮ੍ਰਿਤ ਵੇਲੇ ਸੌਥਾ ਲੰਡਨ ਦੀ ਗੱਲ ਤਿੰਨ ਨੌਜਵਾਨ ਅੰਮ੍ਰਿਤ ਵੇਲੇ ਮੇਰੇ ਕੋਲ ਆਏ ਇੱਕ ਮਾਸੂਮ ਬੱਚਾ ਉਹਨਾਂ ਦੀ ਗੋਦ 'ਚ ਸੀ ਜਨਮ ਤੋਂ ਉਹਦੇ ਪੈਰ ਨਹੀਂ ਸਨ ਹੱਥ ਨਹੀਂ ਸਨ ਜਨਮ ਤੋਂ ਔਰ ਗਜ਼ਬ ਦੀ ਗੱਲ ਅੱਖਾਂ 'ਤੇ ਬਣੀਆਂ ਹੀ ਨਹੀਂ ਸਨ ਅਮੇ ਮੋਸ ਅੱਖਾਂ ਤੋਂ ਬਿਨਾ ਮੋਸ ਪਰ ਜ਼ਿੰਦਾ ਮੇਰੇ ਅੱਗੋਂ ਰੱਖਿਆ ਅੰਮ੍ਰਿਤ ਵੇਲੇ ਮੈਂ ਵੀ ਹੈਰਾਨ ਇਹ ਅੰਮ੍ਰਿਤ ਵੇਲੇ ਆਏ ਨੇ ਇਹ 마ਸੂਮ ਬੱਚਾ ਮੇਰੇ ਅੱਗੋਂ ਬਿਲਕੁਲ ਡਰਾਉਣਾ ਜਿਹਾ ਮੈਨੂੰ ਕਹਿਣ ਲੱਗੇ ਗੈਣੀ ਜੀ ਤੁਹਾਡੇ ਕਰਮ ਸਿਧਾਂਤ ਨਾਲ ਅਸੀਂ ਸਹਿਮਤ ਨੇ जो तीस पंद्रह दिन सिर खपाई करते रहो मैं पंद्रह दिन करम फिलोसफी पर बोले पहले दस इस बच्चे ने की किया अगर यह जिंदा रे जीवन भर दुखी रहेगा मां बाप भी दुखी रहने इसने की कीता इतों स्पष्ट हो गया करम सिद्धांत थोड़ा गलत है करम फिलोसफी निरी झूठ है ਕੀ ਕੀਤਾ ਇਸਨੇ ਮੈਂ ਕਿਹਾ ਗਜ਼ਬ ਦੀ ਗੱਲ ਪਹਿਲੇ ਵਿਚਾਰ ਵਟਾਂਦਰਾ ਕਰਨ ਦਾ ਟੰਗ ਤੇ ਸਿੱਖੋ ਸਵਾਲ ਵੀ ਆਪ ਕਰ ਲਿਆ ਜਵਾਬ ਵੀ ਆਪ ਦੇ ਦਿੱਤਾ ਵਿਚਾਰ ਵਟਾਂਦਰਾ ਇਹ ਹੁੰਦਾ ਆਪਣੇ ਵਿਚਾਰ ਰੱਖਣੇ ਦੂਜੇ ਦੇ ਵਿਚਾਰ ਸੁਣਨੇ ਤੁਸੀਂ ਤੇ ਸਵਾਲ ਵੀ ਖੁਦ ਕਰ ਦਿੱਤਾ ਤੇ ਜਵਾਬ ਵੀ ਖੁਦ ਲੈ ਦਿੱਤਾ ਇਸਨੇ ਕੀ ਕੀਤਾ ਕੁਝ ਵੀ ਨਹੀਂ ਕੀਤਾ ਦੇਹਜਾ ਕਰਮ ਸਿਧਾਂਤ ਗਲਤ ਮੈਂ ਇੱਕ ਗੱਲ ਸੁਣੋ ਕਰਮ ਮਨੁੱਖ ਮਰਦੇ ਦਮ ਤੱਕ ਕਰਦਾ ਹੈ ਰੋਜ਼ ਰੋਜ਼ ਜੀਵਨ ਦਾ ਚੋਲਾ ਛੋਟਾ ਹੁੰਦਾ ਜਾ ਰਿਹਾ ਹੈ ਰੋਜ਼ ਰੋਜ਼ ਕਰਮਾਂ ਦੀ ਖੇਤੀ ਵੱਡੀ ਹੁੰਦੀ ਜਾ ਰਹੀ ਹੈ ਵੱਡੀ ਹੁੰਦੀ ਜਾ ਰਹੀ ਹੈ ਧਰਤੀ ਕਰਮਾਂ ਦੀ ਵੱਡੀ ਹੁੰਦੀ ਜਾ ਰਹੀ ਹੈ ਬੋਏ ਹੋਏ ਬੀਜ ਜ਼ਿਆਦਾ ਹੁੰਦੇ ਜਾ ਰਹੇ ਕੁਝ ਅਸੀਂ ਖਾਈ ਜਾ ਰਹੇ ਹਾਂ ਫਿਰ ਵੀ ਫਸਲ ਵੱਡੀ ਜਾ ਰਹੀ ਹੈ ਇੱਕ ਦਿਨ ਚੋਲਾ ਮੁੱਕ ਜਾਂਦਾ ਹੈ ਬੀਜੇ ਹੋਏ ਬੀਜ ਰਹਿ ਜਾਂਦੇ ਨੇ ਉਹ ਜੋ ਬੀਜੇ ਹੋਏ ਬੀਜ ਰਹਿ ਜਾਂਦੇ ਨੇ ਉਹਨਾਂ ਹੀ ਕੀਤੇ ਕਰਮਾਂ ਕਰਕੇ ਕਰਮੀ ਆਵੇ ਕਪੜਾ ਫਿਰ ਕਪੜਾ ਮਿਲਦਾ ਫਿਰ ਚੋਲਾ ਮੈਂ ਕੁਝ ਬੋਏ ਹੋਏ ਬੀਜ ਰਹਿ ਗਏ ਸੰ ਇਸ ਨੇ ਨਹੀਂ ਭੋਗੇ ਹੁਣੇ ਹੁਣ ਭੋਗੇਗਾ ਹੁਣ ਪਾਉਗੇਗਾ ਬੱਚਾ ਝੁਕ ਲਿਆ ਕਿਣ ਲਗੇ ਬੜੇ ਕਠੋਰ ਬਚਨ ਨੇ ਤੁਹਾਡੇ ਮੈਂ ਕਿਹਾ ਨਹੀਂ ਪ੍ਰਭੂ ਦਾ ਨਿਯਮ ਹੈ ਈਸ਼ਵਰੀ ਨਹੀਂ ਹੋਵੇ। ਔਰ ਮੈਂ ਮਕਈ ਬੀਜ ਰੇਵਾ ਤੇ ਫਿਰ ਆਖਾਂ ਪ੍ਰਭੂ ਮੇਰੇ ਕੋਲ ਭੁੱਲ ਹੋ ਗਈ ਏ ਚਲੋ ਬੋਈ ਤੇ ਮੈਂ ਮਕਈ ਹੈ ਪਰ ਤੂੰ ਕਣਕ ਪੈਦਾ ਕਰ ਦੇ ਰੱਬ ਨੇ ਇਹ ਆਪਣਾ ਨਹੀਂ ਅਸੀਂ ਆਪਣਾ ਵਿਧਾਨ ਨਹੀਂ ਬਦਲਦੇ। ਸਾਰੀ ਦੁਨੀਆ ਦੇ ਰਾਸ਼ਟਰੀ ਵਿਧਾਨ ਪਤਾ ਨਹੀਂ ਕਿੰਨੀ ਦਫਾ ਤਰਮੀਮ ਹੋ ਚੁਕੇ ਨੇ ਸੰਸ਼ੋਧਨ ਹੋ ਚੁਕੇ ਸੈਂਕੜੇ ਦਫਾ ਸਾਡੇ ਦੇਸ਼ ਦੇ ਵਿਧਾਨ ਦੇ ਵਿੱਚ ਅਮੈਂਡਮੈਂਟ ਹੋ ਚੁਕੀ ਬਾਰ ਬਾਰ ਤਬਦੀਲੀ ਕਰਨੀ ਪਈ ਹੈ ਬਾਰ ਬਾਰ ਸੰਸ਼ੋਧਨ ਕਰਨਾ ਪਿਆ ਤੇ ਜੇ ਰੱਬ ਦੇ ਵਿਧਾਨ ਦੇ ਵਿੱਚ ਵੀ ਸੰਸ਼ੋਧਨ ਕਰਨਾ ਪਵੇ ਤਰਮੀਮ ਕਰਨੀ ਪਵੇ ਅਮੈਂਡਮੈਂਟ ਕਰਨੀ ਪਵੇ ਤੇ ਇਹਦਾ ਮਤਲਬ ਰੱਬ ਕੋਲੋ ਵੀ ਭੁੱਲਾਂ ਹੁੰਦੀਆਂ ਨੇ ਤੇ ਗਲਤੀਆਂ ਉਸਨੇ ਵੀ ਕੀਤੀਆਂ ਨੇ বিধান ਉਸ ਦਾ ਵੀ غلط ਹੈ अटल vidhan ਹੈ ਔਰ ਉਹ अटल ਸੁਲਤਾਨ ਹੈ ਦੱਦਾ દોਸ ਨਾ ਦੇਉ ਕਾਹੋ દોਸ ਕਰਮਾ ਆਪਣੇਆ શરીર ਦਾ ਚੋਲਾ ਰੋਜ਼ ਰੋਜ਼ ਛੋਟਾ ਹੋ ਰਿਹਾ ਹੈ ਕਰਮਾਂ ਦੀ ਫਸਲ ਰੋਜ਼ ਰੋਜ਼ ਵਧੀ ਜਾ ਰਹੀ ਹੈ ਝੋਲੀ ਰੋਜ਼ ਰੋਜ਼ ਛੋਟੀ ਹੁੰਦੀ ਜਾ ਰਹੀ ਹੈ ਬੀਜ ਰੋਜ਼ ਰੋਜ਼ ਵੱਧੇ ਜਾ ਰਹੇ ਨੇ ਕਿ ਕਿ ਦਿਨ ਝੋਲੀ ਮੁੱਕ ਜਾਂਦੀ ਏ ਪਰ ਬੋਏ ਬੀਜ ਤੇ ਰਹਿ ਜਾਂਦਾ ਹੈ ਫਿਰ ਕਪੜਾ ਮਿਲਦਾ ਹੈ ਫਿਰ ਚੋਲਾ ਮਿਲਦਾ ਕਰਮੀ ਆਵੇ ਕਪੜਾ ਉਹਨਾਂ ਕੀਤੇ ਹੋਏ ਕਰਮਾਂ ਕਰਕੇ ਜੋ ਫਲ ਲੱਗਣ ਤੋਂ ਪਹਿਲੇ ਜੀਵਨ ਸਮਾਪਤ ਹੋ ਗਿਆ ਫਲ ਖਾਦਾ ਨਹੀਂ ਉਹਨਾਂ ਕਰਮਾਂ ਨੇ ਫਿਰ ਜਨਮ ਦੇ ਦਿੱਤਾ ਫਿਰ ਜਨਮ ਦੇ ਦਿੱਤਾ